ਸੋ ਮੇਰੇ ਨਾਲ ਮਾਣਕ ਸਾਹਿਬ ਜੁੜੇ ਹੋਏ ਨੇ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਜੀ ਦੇ ਗੁਰੂ ਘਰ ਦੇ ਵਿੱਚੋਂ, ਕਿਉਂਕਿ ਸੱਤ, ਅੱਠ ਤੇ ਨੌਂ ਤਿੰਨ, ਮਤਲਬ ਇਹ ਤਿੰਨ ਤਰੀਕਾਂ ਨੇ ਜੋ ਮਾਰਚ ਦੀਆਂ ਨੇ, ਸੱਤ, ਅੱਠ ਤੇ ਨੌਂ। ਸ਼ਹੀਦੀ ਸਮਾਗਮ ਜਿਹੜੇ ਹੈ ਉਹ ਪੂਰੇ ਜ਼ੋਰਾਂ ਸ਼ੋਰਾਂ ਤੇ ਹੈ ਔਰ ਅੱਜ ਸ਼ੁਰੂਆਤ ਹੋ ਚੁੱਕੀ ਹੈ। ਮੇਰੇ ਨਾਲ ਮਾਣਕ ਸਾਹਿਬ ਜੁੜੇ ਹੋਏ ਨੇ, ਜਿਨ੍ਹਾਂ ਨੇ ਬਹੁਤ ਸਾਰਾ ਇਤਿਹਾਸ ਗਾਇਆ ਆ ਔਰ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ ਜੀ, ਮਿਹਰਬਾਨੀ ਜੀ।
ਅੱਜ ਇੱਥੇ ਹਾਜ਼ਰੀ ਕਿਸ ਤਰ੍ਹਾਂ ਦੀ ਰਹੀ ਔਰ ਕੀ ਇਤਿਹਾਸ ਹੈ ਸ਼ਹੀਦ ਬਾਬਾ ਜੈ ਸਿੰਘ ਜੀ ਦਾ?
ਸ਼ਹੀਦ ਬਾਬਾ ਜੈ ਸਿੰਘ ਜੀ ਇੱਕ ਉਹ ਮਹਾਨ ਹਸਤੀ ਹੋਏ ਨੇ ਜੀ, ਜਿਨ੍ਹਾਂ ਦੀ ਜੱਗ ਦੇ ਵਿੱਚ ਕੋਈ ਮਿਸਾਲ ਨਹੀਂ ਮਿਲਦੀ। ਬਹੁਤ ਮਹਾਨ ਹਸਤੀ ਹੈ ਔਰ ਉਹ ਇਕੱਲੇ ਸ਼ਹੀਦ ਨਹੀਂ ਕੀਤੇ ਗਏ।
ਆਹਾ
ਉਹਨਾਂ ਦੇ ਦੋ ਬੇਟੇ ਬਾਬਾ ਖੜਕ ਸਿੰਘ ਤੇ ਬਾਬਾ ਖੜਾਕਾ ਸਿੰਘ ਅਤੇ ਉਹਨਾਂ ਦੀ ਧਰਮ ਪਤਨੀ ਬੀਬੀ ਅਮਰ ਅਮਰ ਕੌਰ ਅਤੇ ਪਤਨੀ ਧੰਨ ਕੌਰ, ਉਹਨਾਂ ਨੂੰ ਸ਼ਹੀਦ ਕੀਤਾ ਗਿਆ।
ਰਾਜ
ਉਹਨਾਂ ਤੋਂ ਪਹਿਲਾਂ, ਉਸ ਤੋਂ ਬਾਅਦ ਬਾਬਾ ਜੈ ਸਿੰਘ ਜੀ ਨੂੰ ਅਬਦੁਲ ਸਮਦ ਖਾਨ ਨੇ ਕਿਹਾ ਕਿ ਜਾਂ ਤਾਂ ਮੁਸਲਮਾਨ ਬਣ ਜਾਵੋ ਜਾਂ ਫਿਰ ਜਿਹੜਾ ਸਾਡਾ ਬੋਝਾ ਹੈ ਜਿਹਦੇ 'ਚ ਹੁੱਕਾ ਸੀ ਉਹ ਸਾਡਾ ਪਟਿਆਲੇ ਪਹੁੰਚਾ ਦੇਵੋ, ਤੁਹਾਨੂੰ ਛੱਡ ਦਿੱਤਾ ਜਾਏਗਾ। ਇਹ ਸ਼ਰਤ ਸੀ। ਉਹ ਕਹਿੰਦਾ ਮੈਨੂੰ ਕੋਈ ਇਤਰਾਜ਼ ਨਹੀਂ, ਬੋਝਾ ਚੱਕ ਕੇ ਮੈਂ ਲੈ ਜਾਵਾਂਗਾ, ਪਰ ਮੇਰੀ ਸ਼ਰਤ ਹੈ ਇੱਕ, ਮੈਨੂੰ ਇਹ ਦੱਸ ਤਾਂ ਦੇਵੋ ਵੀ ਇਹਦੇ 'ਚ ਹੈ ਕੀ ਹੈ।
ਵੀ ਇਹਦੇ ਵਿੱਚ ਆਏ ਹਾਏ
ਉਹਦੇ ਬਾਹਰਲੇ ਪਾਸੇ ਤੁਸੀਂ ਅਕਸਰ ਕਿਤੇ ਨਾ ਕਿਤੇ ਫੋਟੋਆਂ 'ਚ ਦੇਖਿਆ ਹੋਵੇਗਾ, ਬਾਹਰਲੇ ਪਾਸੇ ਹੁੱਕੇ ਦੀ ਪੰਡ ਦੇ ਵਿੱਚੋਂ, ਪੰਡ ਵਿੱਚੋਂ ਬੰਨੀ ਹੋਈ ਚੋਂ ਹੁੱਕੇ ਦੇ ਵਿੱਚੋਂ ਨਾਲੀ ਨਹੀਂ, ਹੁੱਕੇ ਦੀ ਨਾਲੀ ਬਾਹਰ ਲਮਕਦੀ ਹੈ।
ਨਾਲੀ।
ਬਾਬਾ ਜੈ ਸਿੰਘ ਜੀ ਮੈਨੂੰ ਇੱਕ ਵਾਰੀ ਕਹਿੰਦੇ ਦੱਸ ਦੋ ਵੀ ਮੈਨੂੰ ਕੋਈ ਮਨਾਹੀ ਨਹੀਂ, ਕੋਈ ਇਤਰਾਜ਼ਗੀ ਨਹੀਂ, ਕੋਈ ਨਾਰਾਜ਼ਗੀ ਨਹੀਂ, ਮੈਂ ਬੋਝਾ ਚੱਕ ਕੇ ਤੁਹਾਡਾ ਟਿਕਾਣੇ ਤੇ ਪਹੁੰਚਾ ਦੇਵਾਂਗਾ।
ਹੂੰ
ਪਰ ਬਾਬਾ ਸ਼ਹੀਦ ਬਾਬਾ ਜੈ ਸਿੰਘ ਜੀ ਖਲਕੱਟ, ਖਲਕੱਟ ਦਾ ਮਤਲਬ ਕਿ ਆਮ ਬੰਦਿਆਂ ਨੂੰ ਕਈਆਂ ਨੂੰ ਪਤਾ ਨਹੀਂ ਵੀ ਖਲਕੱਟ ਉਹਨਾਂ ਨੂੰ ਕਿਉਂ ਕਿਹਾ ਜਾਂਦਾ। ਜਿਉਂਦਿਆਂ ਦੀ ਆ ਨਾਲੇ ਜਿੱਥੇ ਪਹਿਲਾ ਗੁਰਦੁਆਰਾ ਸਾਹਿਬ ਹੈ, ਬੋਰਡ ਹੈ ਇੱਕ, ਬਹੁਤ ਸੰਗਤਾਂ ਨੇ ਇਹਦੇ ਦਰਸ਼ਨ ਕੀਤੇ ਨੇ।
ਦਰਖਤ ਹੈ। ਹਾਏ
ਉਹਦੇ ਨਾਲ ਬੋਰਡ ਦੇ ਉੱਤੇ ਪੁੱਠਾ ਟੰਗ ਕੇ ਮਰੇ ਦੀ ਤਾਂ ਜ਼ਰੂਰ ਸੁਣਿਆ ਕਿ ਲੋਕ ਖੱਲ ਲਾਹ ਦਿੰਦੇ ਨੇ, ਬਾਬਾ ਜੈ ਸਿੰਘ ਜੀ ਖਲਕੱਟ ਨੂੰ ਜਿਉਂਦਿਆਂ ਦੀ ਖੱਲ ਉਤਾਰ ਕੇ ਇੱਥੇ ਸ਼ਹੀਦ ਕੀਤਾ ਗਿਆ।
ਹੂੰ
ਇਹ ਉਹ ਸਥਾਨ ਹੈ ਔਰ ਜੋ ਲੋਕ ਵਿਦੇਸ਼ਾਂ ਤੋਂ, ਇੰਡੀਆ ਚੋਂ ਕਿਤੋਂ ਵੀ ਆ ਕੇ ਇੱਥੇ ਆਪਣੀਆਂ ਭਾਵਨਾਵਾਂ, ਆਪਣੇ ਘਰਾਂ ਦੇ ਕੰਮ, ਆਪਣੀ ਚੜ੍ਹਦੀ ਕਲਾ ਦੇ ਲਈ ਜੋ ਦੁਆ ਕਰਦੇ ਨੇ, ਇੱਥੇ ਪੂਰੀ ਹੁੰਦੀ ਹੈ ਜੀ।
ਔਰ ਦੋਸਤੋ, ਆਪਾਂ ਮਾਣਕ ਸਾਹਿਬ ਦੇ ਕੋਲ ਕੁਝ ਉਹਨਾਂ ਦਾ ਲਿਖਿਆ ਹੋਇਆ, ਕਿਉਂਕਿ ਬਹੁਤ ਵਧੀਆ ਰਾਈਟਰ ਨੇ ਔਰ ਮੇਰੀ ਖੁਸ਼ਕਿਸਮਤੀ ਹੈ ਕਿ ਤਿੰਨ ਚਾਰ ਵਾਰ ਇਹਨਾਂ ਨੂੰ ਸ਼ੂਟ ਕਰਨ ਦਾ, ਇਹਨਾਂ ਨੂੰ ਰਿਕਾਰਡ ਕਰਨ ਦਾ ਮੌਕਾ ਮਿਲਿਆ ਔਰ ਬਾ ਕਮਾਲ ਬਹੁਤ ਹੀ ਖੂਬਸੂਰਤ ਆਵਾਜ਼ ਹੈ। ਔਰ ਕਿਤੇ ਨਾ ਕਿਤੇ ਕਹਿੰਦੇ ਹੁੰਦੇ ਆ ਕਿ ਜਦੋਂ ਮੁਕੱਦਰ ਜਿਹੜਾ ਹੈ ਉਹ ਵੀ ਮਾਸ਼ਾਅੱਲਾ ਉਸ ਤੇ ਹੋਵੇ ਤਾਂ ਫਿਰ ਦੁਨੀਆ ਸੋਨੇ ਤੇ ਸੁਹਾਗੇ ਹੈ, ਪਰ ਇਹਨਾਂ ਦਾ ਮੁਕੱਦਰ ਵੀ ਠੀਕ ਹੈ, ਇਹਨਾਂ ਦੇ ਸਟੂਡੈਂਟ ਬਹੁਤ ਅੱਛੇ ਨੇ ਔਰ ਅੱਜ ਵੀ ਬਾ ਕਮਾਲ ਨੇ। ਆਪਾਂ ਸ਼ਹੀਦ ਬਾਬਾ ਜੈ ਸਿੰਘ ਜੀ ਦੀ ਜੀਵਨੀ ਦੇ ਨਾਲ ਰਿਲੇਟਡ ਕੋਈ ਕਵਿਤਾ ਇਹਨਾਂ ਦੀ ਜ਼ੁਬਾਨੋਂ ਸੁਣਦੇ ਹਾਂ ਜੀ।
ਮੈਂ ਦੇਖੋ ਅੱਜ ਇਸ ਜਗ੍ਹਾ ਦੇ ਉੱਤੇ ਮੈਂ ਅੱਜ ਦਾ ਨਹੀਂ ਆ ਰਿਹਾ, ਘੱਟੋ ਘੱਟ ਪੰਦਰਾਂ ਵੀਹ ਸਾਲਾਂ ਤੋਂ ਜੁੜਿਆ ਹੋਇਆ ਹਾਂ, ਪੁਰਾਣਾ ਇਹਨਾਂ ਦਾ ਸ਼ਰਧਾਲੂ ਹਾਂ। ਔਰ ਅੱਜ ਵੀ, ਅੱਜ ਵੀ ਕੀ, ਜਦੋਂ ਤੱਕ ਮੇਰੇ ਸਵਾਸ ਨੇ ਉਦੋਂ ਤੱਕ ਮੈਂ ਇਹਨਾਂ ਦਾ ਹੀ ਰਵਾਂਗਾ, ਕਿਉਂਕਿ ਅਟੂਟ ਪਿਆਰ ਹੈ। ਅਟੂਟ ਪਿਆਰ ਦਾ ਸਾਰੇ ਸੰਸਾਰ ਨੂੰ ਪਤਾ ਅਟੂਟ ਕੀ ਹੁੰਦਾ ਹੈ, ਅਥਾਹ ਪਿਆਰ ਹੈ।
ਹੂੰ ਜੀ
ਔਰ ਮੇਰੀ ਪਹਿਲੇ ਦਿਨ ਤੋਂ ਹੀ ਇੱਕ ਗਾਇਕ ਹੋਣ ਦੇ ਨਾਤੇ ਮੈਂ ਇਕੱਲਾ ਗਾਇਕ ਨਹੀਂ ਹੈਗਾ, ਗਾਇਕੀ ਦੇ ਨਾਲ ਨਾਲ ਮੈਂ ਸਾਡੇ ਸਾਫ਼ ਸੁਥਰੇ ਵਿਰਸੇ ਨੂੰ ਜਿਉਂਦਾ ਰੱਖਣ ਵਾਸਤੇ ਵੀ ਵਚਨਬੱਧ ਹਾਂ।
ਹੂੰ
ਮੇਰੇ ਕੋਲ ਇੱਕ ਨਹੀਂ ਦੋ ਨਹੀਂ ਲੜਕੀਆਂ, ਕਈ ਮੁੰਡੇ ਸਿੱਖ ਕੇ ਸਟੇਜਾਂ ਤੇ ਗਾ ਰਹੇ ਨੇ, ਪਰ ਉਹਨਾਂ ਨੂੰ ਇਹੀ ਸਿੱਖਿਆ ਦੇਈਦੀ ਹੈ, ਇਹੀ ਕਹੀਦਾ ਉਹਨਾਂ ਨੂੰ ਕਿ ਅੱਛਾ ਲਿਖੋ, ਅੱਛਾ ਗਾਓ। ਗੰਦ ਵਾਲਿਆਂ ਨੂੰ ਮੈਂ ਸਗੋਂ ਖੁਦ ਆਲੋਚਨਾ ਕਰਦਾ, ਕਿਉਂਕਿ ਉਹ ਸਾਡੇ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਧੱਬਾ ਹੈ।
ਹੂੰ
ਕਿਉਂਕਿ ਸਾਡੇ ਜਿਹੜੇ ਬੱਚੇ ਨੇ ਛੋਟੇ, ਉਹਨਾਂ ਨੇ ਕੱਲ੍ਹ ਵੱਡੇ ਹੋਣਾ, ਸਾਡੀਆਂ ਧੀਆਂ ਵੀ ਨੇ, ਸਾਡੇ ਨੌਜਵਾਨ ਬੱਚੇ ਵੀ ਨੇ, ਜਿਨ੍ਹਾਂ ਨੇ ਵੱਡੇ ਹੋ ਕੇ ਸਮਾਜ ਦਾ ਇੱਕ ਧੁਰਾ ਬਣਨਾ, ਇੱਕ ਹਿੱਸਾ ਬਣਨਾ।
ਹੂੰ ਹੂੰ
ਜਦੋਂ ਨਿਉਂ ਮਾੜੀ ਹੋਏਗੀ ਫਿਰ ਅੱਗੇ ਕੀ ਬਣੇਗਾ?
ਕੀ ਬਣੇਗਾ?
ਇਸ ਕਰਕੇ ਸਾਫ਼ ਸੁਥਰਾ ਸੁਣੋ, ਸਾਫ਼ ਸੁਥਰੇ ਗਾਇਕਾਂ ਨੂੰ ਜਿਹੜੇ ਵਧੀਆ ਗਾਉਂਦੇ ਨੇ, ਜਿਹੜੇ ਵਧੀਆ ਗਾਉਂਦੇ ਨੇ ਉਹਨਾਂ ਨੂੰ ਪ੍ਰਮੋਟ ਕਰੋ, ਉਹਨਾਂ ਦੀ ਮਦਦ ਕਰੋ ਜਿਸ ਤਰ੍ਹਾਂ ਦੀ ਵੀ ਹੋ ਸਕਦੀ ਆ। ਬਹੁਤ ਬਹੁਤ ਧੰਨਵਾਦ ਹੈ।
ਹੂੰ ਕੁਛ ਨਾ ਕੁਛ ਸੁਣਾ ਦਿਓ ਚਾਹੁੰਦਾ
ਮੈਂ ਤੁਸੀਂ ਗੱਲ ਕੀਤੀ ਹੈ, ਮੈਂ ਨਾ ਪਿੱਛੇ ਜੇ ਜਦੋਂ ਵੀ ਮੈਂ ਇੱਥੇ ਆਉਂਦਾ ਸੀ, ਹਰ ਦਸਵੀਂ ਲੱਗਦੇ ਇੱਥੇ ਹਰ ਮਹੀਨੇ ਬਾਬਾ ਜੀ ਦੇ ਅਸਥਾਨ ਦੇ ਉੱਤੇ, ਮੈਨੂੰ ਹਰ ਵਾਰ ਇਹ ਕਹਿੰਦੇ ਸੀ ਪ੍ਰਬੰਧਕ ਰੋਸ਼ਨ ਜੀ, ਬਾਬਾ ਸਰਦਾਰ ਜੋਗਾ ਸਿੰਘ ਜੀ ਹਸਨਪੁਰ ਹਸਨਪੁਰ ਵਾਲੇ, ਮੈਂ ਕਿਹਨਾਂ ਕਿਹਨਾਂ ਦਾ ਨਾਮ ਲਵਾਂ, ਸਾਰੇ ਮੇਰੇ ਕਮੇਟੀ ਜਿੰਨੀਆਂ ਮੇਰੇ ਮਿੱਤਰ ਨੇ, ਪ੍ਰਧਾਨ ਸਾਹਿਬਾਨ, ਮਤਲਬ ਮੈਨੂੰ ਕਹਿੰਦੇ ਮਾਣਕ ਤੂੰ ਬਾਬਾ ਜੈ ਸਿੰਘ ਦੀ ਕੋਈ ਕਵਿਤਾ ਨਹੀਂ।
ਜੀ। ਜੀ, ਮਿੱਤਰ,
ਮੇਰੇ ਭਰਾ ਨੂੰ ਮੈਂ ਬੇਨਤੀ ਕਰੀ ਇੱਥੋਂ ਕਿਤਾਬ ਲੈ, ਕਿਤਾਬ ਦੇ ਵਿੱਚੋਂ ਅੱਜ ਸਗੋਂ ਉਸ ਗੱਲ ਤੇ ਕਿੰਤੂ ਪਰੰਤੂ ਵੀ ਹੋਇਆ। ਉਹ ਕਹਿੰਦਾ ਜੀ ਤੁਸੀਂ ਮੁਗਲ ਮਾਜਰੇ ਦਾ ਵੇਰਵਾ ਪਾਇਆ, ਮੁਗਲ ਮਾਜਰਾ ਤਾਂ ਹੈ ਹੀ ਨਹੀਂ।
ਹਾਂ
ਮੈਂ ਕਿਹਾ ਜੀ ਤੁਸੀਂ ਕਹਿੰਦੇ ਹੋ, ਪਰ ਮੈਂ ਇਤਿਹਾਸ ਨੂੰ ਲੈ ਕੇ ਹੀ ਗੀਤ ਲਿਖਿਆ ਹੈ।
ਹੂੰ ਹਾਂ, ਪਹਿਲਾਂ
ਪਹਿਲਾਂ ਸੀ ਜਿਹੜੀ ਗੱਲ ਨਾ ਸੀ ਲੱਗੀ ਉਹ ਤਾਂ ਸੀ ਨਾ ਵੀ ਗੁਜ਼ਰ ਚੁੱਕੀ ਕਹਾਣੀ।
ਹੂੰ
ਮੈਂ ਕਿਹਾ ਮੁਗਲ ਮਾਜਰਾ ਸੀ, ਪਰ ਜਦੋਂ ਬਾਬਾ ਜੈ ਸਿੰਘ ਦਾ ਪਰਿਵਾਰ ਸ਼ਹੀਦ ਕੀਤਾ ਗਿਆ ਅਬਦੁਲ ਸਮੁੰਦ ਖਾਨ ਵੱਲੋਂ, ਉਹਨਾਂ ਤੋਂ ਬਾਅਦ ਸਿੰਘਾਂ ਨੇ ਨਾ ਉਸ ਪਿੰਡ ਨੂੰ ਢਹਿ ਢੇਰੀ ਕਰਕੇ ਖਤਮ ਕਰਕੇ ਦੁਬਾਰੇ ਆਹ ਪਿੰਡ ਬਾਰਨ ਬਣਿਆ।
ਹੂੰ
ਉਹ ਮੁਗਲ, ਇਹਦਾ ਪਹਿਲਾ ਨਾਂ ਸੀ ਬਾਰਨ ਨਹੀਂ ਸੀ, ਮੁਗਲ ਮਾਜਰਾ ਸੀ।
ਹੂੰ ਹਾਂ, ਮੁਗਲ ਮਾਰਜਾ ਮਾਰ ਮਾਰ ਮਾਜਰਾ।
ਹਾਂ, ਮੁਗਲ ਮਾਜਰਾ। ਸੋ ਇਸ ਕਰਕੇ ਆਪਾਂ ਜਿਹੜੀ ਇੱਕ ਸੱਚ ਸਚਾਈ ਉਹ ਤੋਂ ਕਿਵੇਂ ਤੁਸੀਂ ਅੱਖਾਂ ਤੋਂ ਪਰੋਖੇ ਜਾਂ ਉਹਨੂੰ ਕਿਵੇਂ ਝੁਠਲਾ ਸਕਦੇ ਹੋ?
ਫਿਰ ਕੁਝ ਲਿਖਿਆ ਉੱਤੇ?
ਨਹੀਂ ਹੋਣਾ। ਉਹਦੇ ਉੱਤੇ ਲਿਖਿਆ ਜੀ, ਮੈਂ ਚੰਦ ਲੈਣ ਜ਼ਬਾਨੀ ਕਲਾਮੀ ਕਹਾਂ ਕਿਉਂਕਿ ਮੈਂ ਗਾ ਚੁੱਕਿਆ ਤੇ ਸਟੇਜ ਤੇ ਗਾ ਸੁਣਿਆ ਹੋਣਾ ਤੁਸੀਂ।
ਜੀ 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 ਜੀ
ਉਹ ਇਹ ਹੈ ਕਿ ਸਿੰਘਾਂ ਸਿਦਕ ਨਿਭਾਏ ਜ਼ੋਰ ਜ਼ਾਲਮਾਂ ਨੇ ਲਾਏ, ਸਿੰਘਾਂ ਸਿਦਕ ਨਿਭਾਏ ਜ਼ੋਰ ਜ਼ਾਲਮਾਂ ਨੇ ਲਾਏ, ਹੱਸ ਹੱਸ ਕੇ ਸੀ ਪਾ ਲੀਆਂ ਸ਼ਹੀਦੀਆਂ, ਨਾ ਬੇਮੁਖ ਹੋਏ ਜ਼ਮੀਰ ਤੋਂ, ਪੁੱਠਾ ਲਮਕਾ ਕੇ ਭਾਈ ਜੈ ਸਿੰਘ ਨੂੰ ਸੀ ਖੱਲ ਲਾਹ ਲਈ ਸਰੀਰ ਤੋਂ।
ਆ ਸ਼ਹੀਦ ਓਹੋ
ਅੱਗੇ ਅੰਤਰਾ ਸਰ, ਅਬਦੁੱਲ ਸੀ ਸਮੁੰਦ ਖਾਨ ਫੌਜ ਨਾਲ ਪਹੁੰਚਿਆ ਮੁਗਲ ਮਾਜਰੇ, ਸਾਨੂੰ ਕਰੀ ਨਾ ਸਲਾਮ ਜੈ ਸਿੰਘਾ ਕਿਉਂ ਤੂੰ ਭੋਰਾ ਵੀ ਨਾ ਕੀਤਾ ਆਦਰੇ, ਹੈ ਗੁਨਾਹ ਤੇਰਾ, ਹੈ ਗੁਨਾਹ ਤੇਰਾ ਡਰ ਕਿਉਂ ਨਹੀਂ ਲੱਗਦਾ, ਹੈ ਗੁਨਾਹ ਤੇਰਾ ਡਰ ਕਿਉਂ ਨਹੀਂ ਲੱਗਦਾ ਉਹ ਸਰਹੰਦ ਦੇ ਵਜ਼ੀਰ ਤੋਂ, ਪੁੱਠਾ ਲਮਕਾ ਕੇ ਭਾਈ ਜੈ ਸਿੰਘ ਨੂੰ ਸੀ ਖੱਲ ਲਾਹ ਲਈ ਸਰੀਰ ਤੋਂ।
ਜੀ। ਹਾਂ, ਓ ਹੋ ਹੋ ਹੋ
ਦੂਜਾ ਅੰਤਰਾ ਹੈ, ਸ਼ਹੀਦ ਸ਼ਹੀਦ ਕਰਤੇ ਖੜਾਕਾ ਤੇ ਖੜਗ ਸਿੰਘ, ਦੋ ਬੇਟੇ ਦੋ ਬੇਟੇ ਸ਼ਹੀਦ ਕਰਤੇ ਖੜਾਕਾ ਤੇ ਖੜਗ ਸਿੰਘ, ਅੱਖਾਂ ਮੂਹਰੇ ਜੈ ਸਿੰਘ ਦੇ, ਨੂੰਹ ਅਮਰ ਕੌਰ ਸੱਸ ਧੰਨ ਕੌਰ ਨੇ ਤਸੀਹੇ ਝੱਲੇ ਉੱਤੇ ਜਿੰਦ ਦੇ।
ਹਾਂ, ਬੇਟੇ।
ਨੂੰਹ ਅਮਰ ਕੌਰ ਸੱਸ ਧੰਨ ਕੌਰ ਨੇ ਤਸੀਹੇ ਝੱਲੇ ਉੱਤੇ ਜਿੰਦ ਦੇ। ਅੰਤ ਚਾਰ ਅੰਤ ਚਾਰਾਂ ਦੇ ਭੌਰਾਂ ਨੇ ਮਾਰੀ ਉਡਾਰੀਆਂ, ਅੰਤ ਚਾਰਾਂ ਦੇ ਭੌਰਾਂ ਨੇ ਮਾਰੀ ਉਡਾਰੀਆਂ, ਨਿਕਲ ਕੇ ਸੀ ਸਰੀਰ ਚੋਂ। ਪੁੱਠਾ ਲਮਕਾ ਕੇ ਭਾਈ ਜੈ ਸਿੰਘ ਨੂੰ ਸੀ ਖੱਲ ਲਾਹ ਲਈ ਸਰੀਰ ਤੋਂ। ਆਖਰੀ ਬੰਦ ਹੈ ਸਹੋਤਾ ਸਾਹਿਬ। ਕਦੇ ਭੁੱਲੀਆਂ ਨਾ ਜਾਣ ਕੁਰਬਾਨੀਆਂ ਗੁਰੂ ਜੀ ਦੇ ਪਿਆਰਿਆਂ ਦੀਆਂ,
ਹਾਂ,
ਕਦੇ ਭੁੱਲੀਆਂ ਨਾ ਜਾਣ ਕੁਰਬਾਨੀਆਂ ਗੁਰੂ ਜੀ ਦੇ ਪਿਆਰਿਆਂ ਦੀਆਂ। ਜੜ੍ਹਾਂ ਪੁੱਟੀਆਂ ਦਲੀਪ ਹੁਣ ਜਾਣੀਆਂ ਉਹ ਮੁਗਲ ਹੰਕਾਰਿਆਂ ਦੀਆਂ, ਜੜ੍ਹਾਂ ਪੁੱਟੀਆਂ ਦਲੀਪ ਹੁਣ ਜਾਣੀਆਂ ਮੁਗਲ ਹੰਕਾਰਿਆਂ ਦੀਆਂ। ਫਤਿਹ ਖਾਲਸਾ ਕਰੂਗਾ ਦਿਨ ਦੂਰ ਨੀ, ਫਤਿਹ ਖਾਲਸਾ ਕਰੂਗਾ ਦਿਨ ਦੂਰ ਨੀ। ਇਹ ਜ਼ੁਲਮਾਂ ਦੀ ਜੰਜੀਰ ਤੋਂ, ਗੁਲਾਮੀ ਦੀ ਜ਼ੰਜੀਰ ਨੂੰ ਇਹਨਾਂ ਨੇ ਕੱਟ ਦੇਣਾ, ਜ਼ੁਲਮਾਂ ਦੀ ਜੰਜੀਰ ਤੋਂ। ਪੁੱਠਾ ਲਮਕਾ ਕੇ ਭਾਈ ਜੈ ਸਿੰਘ ਨੂੰ ਸੀ ਖੱਲ ਲਾਹ ਲਈ ਸਰੀਰ ਤੋਂ, ਖੱਲ ਲਾਹ ਲਈ ਸਰੀਰ।
ਬਹੁਤ ਖੂਬ, ਬਹੁਤ ਖੂਬ, ਬਹੁਤ ਖੂਬ। ਸੋ ਦੋਸਤੋ, ਬਹੁਤ ਵਧੀਆ ਸਿੰਗਰ ਨੇ, ਬੜੇ ਵਧੀਆ ਲਿਖਦੇ ਵੀ ਨੇ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਪਿੰਡ ਬਾਰਨ ਤੋਂ।
ਲਓ ਸਾਹਿਬਾਂ ਦੇ ਚਰਨਾਂ ਦੇ ਵਿੱਚੋਂ ਆਪੋ ਆਪਣੇ ਮਨ ਦੀਆਂ ਹਾਜ਼ਰੀਆਂ। ਕੋਈ ਵੀ ਇਹੋ ਜਿਹੀ ਜੀਵਾ ਨਾ ਰਵੇ ਜੋ ਮਹਾਰਾਜ ਦਾ ਬਖਸ਼ਿਸ਼ ਕੀਤਾ ਨਾਲ ਆਪਣੇ ਜੀਵਨ ਪਵਿੱਤਰ ਨਾ ਕਰੇ। ਸੋ ਬੁਲਾਓ ਫਤਿਹ, ਆਖੋ ਸਿੰਘੋ ਪਿਆਰ ਅਤੇ ਸਤਿਕਾਰ ਨਾਲ ਗੱਜ ਕੇ ਬੁਲਾਉਣੀ ਆ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ। ਮੇਰੇ ਕਹਿਣ ਦੇ ਬਾਵਜੂਦ ਵੀ ਦੋ ਤਿੰਨ ਕੇ ਬੰਦੇ ਬੋਲਣੇ, ਬਾਕੀ ਤਾਂ ਸਾਰੇ ਖਾਮੋਸ਼ ਬੈਠੇ। ਇਸ ਫਤਿਹ ਵਾਸਤੇ ਕਲਗੀਧਰ ਪਾਤਸ਼ਾਹ ਨੇ ਸਾਰਾ ਪਰਿਵਾਰ ਹੀ ਵਾਰ ਦਿੱਤਾ, ਅਸੀਂ ਫਤਿਹ ਵੀ ਨਹੀਂ ਬੁਲਾ ਸਕਦੇ। ਦੁਬਾਰਾ ਫਤਿਹ ਬੁਲਾ ਰਹੇ ਹਾਂ, ਉਹਨੂੰ ਆਪਣੇ ਬਾਪੂ ਦੀ ਕਸਮ ਲੱਗੇ ਜਿਹੜਾ ਗੱਜ ਕੇ ਨਾ ਬੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਲਓ ਜੀ, ਕੇਵਲ ਪੰਜ ਮਿੰਟ, ਪੰਜ ਮਿੰਟ ਐਵੇਂ ਲੰਘ ਜਾਂਦੇ ਨੇ। ਮੈਂ ਇੱਕੋ ਕਵਿਤਾ ਕਹਾਂਗਾ, ਮੇਰੇ ਸਿਰ ਤੇ ਇਸ ਕਮੇਟੀ ਦਾ ਇੱਕ ਬਹੁਤ ਵੱਡਾ ਉਲਾਂਭਾ ਕਹਿ ਲਈਏ, ਅਹਿਸਾਨ ਕਹਿ ਲਈਏ, ਜਾਂ ਬੜੇ ਚਿਰ ਤੋਂ ਕਹਿੰਦੇ ਆਏ ਨੇ, ਉਹ ਮੈਂ ਪੂਰਾ ਕਰਨ ਲਈ ਜਾ ਰਿਹਾ। ਬਾਬਾ ਜੈ ਸਿੰਘ ਜੀ ਖਲਕੱਟ ਜਿਹਨਾਂ ਦਾ ਇਹ ਅਸਥਾਨ ਹੈ, ਬੜੀ ਵੱਡੀ ਕੁਰਬਾਨੀ ਆ, ਸਾਰੇ ਪਰਿਵਾਰ ਵਾਰ ਦਿੱਤਾ। ਉਹਨਾਂ ਦੇ ਜੀਵਨ ਵਿੱਚੋਂ ਮੈਂ ਕਵਿਤਾ ਬਾਈ ਜਨਵਰੀ ਨੂੰ ਰਿਕਾਰਡਿੰਗ ਕਰਾ ਕੇ ਆਇਆ ਬਾਲਾਘਾਟ। ਉਹ ਕੁਝ ਦਿਨਾਂ 'ਚ, ਇੱਕ ਦੋ ਦਿਨਾਂ ਦੇ ਵਿੱਚ ਆ ਜਾਣੀ ਹੈ, ਯੂਟਿਊਬ ਦਾ ਜ਼ਮਾਨਾ ਹੈ। ਸੋ ਉਹ ਕਹਿ ਕੇ ਮੈਂ ਤੁਹਾਡੇ ਕੋਲੋਂ ਖਿਮਾ ਦਾ ਜਾਚਕ ਹੋ ਜਾਣਾ। ਆਇਆ ਪ੍ਰਾਣੀ ਲਾਹਾ ਲੈਣ, ਲੱਗਾ ਕਿਤੋਂ ਕੋ ਫਕੜੇ ਸਭ ਮੁੱਕਦੀ ਚੱਲੀ ਰੈਣ। ਰੈਣ ਗਵਾਈ ਸੋਈ ਕਾ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ। ਜਾਂ ਜਾਂ ਉਹ ਕਹਿ ਦਈਏ ਕਿ ਨੇਕ ਅਮਲ ਇਨਸਾਨ ਨੂੰ ਪਾਰ ਲਾਉਂਦੇ, ਬਦੀਆਂ ਕਰਨ ਤੋਂ ਲਾਹਨਤਾਂ ਪੈਂਦੀਆਂ ਨੇ। ਚਿੱਟੇ ਕੱਪੜੇ ਨੂੰ ਜਿੱਥੇ ਇੱਕ ਵਾਰ ਦਾਗ ਲੱਗ ਜਾਏ, ਉੱਥੇ ਮੁੜ ਮੁੜ ਵੱਖੀਆਂ ਬਹਿੰਦੀਆਂ ਨੇ। ਭਲੇ ਆਦਮੀ ਦਾ ਕਰਦੀ ਏ ਜਸ ਦੁਨੀਆ ਜਿਉਂਦਿਆਂ ਵੀ ਤੇ ਮਰਨ ਤੋਂ ਬਾਅਦ ਵੀ। ਭਲੇ ਆਦਮੀ ਦਾ ਕਰਦੀ ਏ ਜਸ ਦੁਨੀਆ, ਫਿਟਕਾਂ ਬੁਰਿਆਂ ਨੂੰ ਪੈਂਦੀਆਂ ਰਹਿੰਦੀਆਂ ਨੇ। ਉਹ ਸੱਚੇ ਆਦਮੀ ਦਾ ਆ ਮੇਰਾ ਪਿਤਾ ਜੀ, ਸੱਚੇ ਆਦਮੀ ਦਾ ਸਦਾ ਇਹ ਰੱਬ ਰਾਖਾ, ਕਲਾ ਝੂਠਿਆਂ ਦੀ ਢਹਿੰਦੀਆਂ ਰਹਿੰਦੀਆਂ ਨੇ। ਮੈਂ ਬੜੀਆਂ ਗੱਲਾਂ ਨਾ ਕਰਾਂ, ਕਬ ਤੱਕ ਕਿ ਤੁਹਾਡੇ ਕੋਲ ਮੈਂ ਖਿਮਾ ਦਾ ਜਾਚਕ ਹਾਂ। ਭਾਈ ਜੈ ਸਿੰਘ ਜੀ ਦੇ ਜੀਵਨ ਵਿੱਚੋਂ ਆਪਣੇ ਸਕੱਤਰ ਸਾਹਿਬ ਜੀ ਨੂੰ ਬੇਨਤੀ ਕਰਾਂਗਾ, ਜਰੇ ਜੀ ਧਿਆਨ ਨਾਲ ਸੁਣਨ ਦੀ ਮਿਹਰਬਾਨੀ ਕਰਨੀ ਜੀ।
ਆਵਾਜ਼ ਆ ਗਈ ਹਾਰਮੋਨੀਅਮ ਦੀ।
ਹਾਂ।
ਮਰ ਜਾ ਮਰ ਮਰਦਾ ਮਰਦਾ ਜਗ ਮਰ ਨਾ ਜਾਣੇ ਕੋਏ, ਐਸੀ ਮਰਜ਼ੀ ਜੋ ਮਰੇ ਬਹੁਰ ਨਾ ਮਰਨਾ ਹੋਵੇ।
ਸਿੰਘਾਂ ਸਦਕ ਨਿਭਾਏ, ਸਿੰਘਾਂ ਸਦਕ ਨਿਭਾਏ, ਚੋਰੀ ਜ਼ਾਲਮਾਂ ਨੇ ਡਾਏ। ਸਿੰਘਾਂ ਸਦਕ ਨਿਭਾਏ, ਚੋਰ ਜ਼ਾਲਮਾਂ ਨੇ ਡਾਏ। ਹੱਸ ਹੱਸ ਕੇ ਸੀ ਪਾ ਲੀਆਂ ਸ਼ਹੀਦੀਆਂ, ਹੱਸ ਹੱਸ ਕੇ ਸੀ ਪਾ ਲੀਆਂ ਸ਼ਹੀਦੀਆਂ ਨਾ ਬੇਮੁਖ ਹੋਏ ਜ਼ਮੀਰ ਤੋਂ। ਪੁੱਠਾ ਲਮਕਾ ਕੇ ਪਾਈ ਜੈ ਸਿੰਘ ਨੂੰ, ਸੀ ਖੱਲ ਲਾਹ ਲਈ ਸਰੀਰ ਤੋਂ। ਪੁੱਠਾ ਲਮਕਾ ਕੇ ਪਾਈ ਜੈ ਸਿੰਘ ਨੂੰ, ਸੀ ਖੱਲ ਲਾਹ ਲਈ ਸਰੀਰ ਤੋਂ। ਅਬਦੁਲ ਤੇ ਸਮੁੰਦ ਖਾਨ ਫੌਜ ਨਾਲ ਪਹੁੰਚਿਆ ਮੁਗਲ ਮਾਜਰੇ। ਅਬਦੁਲ ਤੇ ਸਮੁੰਦ ਖਾਨ ਫੌਜ
ਪਹੁੰਚਿਆ ਮੁਗਲ ਰਾਜ ਨੇ, ਸਾਨੂੰ ਕੀਤੀ ਨਾ ਸਲਾਮ ਜੈ ਸਿੰਘਾ ਕਿਉਂ ਤੂੰ ਭੋਰਾ ਵੀ ਨਾ ਕੀਤਾ ਆਦਰ। ਸਾਨੂੰ ਕੀਤੀ ਨਾ ਸਲਾਮ ਜੈ ਸਿੰਘਾ ਕਿਉਂ ਤੂੰ ਭੋਰਾ ਵੀ ਨਾ ਕੀਤਾ ਆਦਰ। ਹੈ ਗੁਨਾਹ ਤੇਰਾ ਡਰ ਕਿਉਂ ਨਹੀਂ ਲੱਗਦਾ, ਹੈ ਗੁਨਾਹ ਤੇਰਾ ਡਰ ਕਿਉਂ ਨਹੀਂ ਲੱਗਦਾ ਸਰਹੰਦ ਦੇ ਵਜ਼ੀਰ ਤੋਂ। ਪੁੱਠਾ ਲਮਕਾ ਕੇ ਭਾਈ ਜੈ ਸਿੰਘ ਨੂੰ ਸੀਖਾਂ ਲਾ ਲਈ ਸਰੀਰ ਤੋਂ। ਪੁੱਠਾ ਲਮਕਾ ਕੇ ਭਾਈ ਜੈ ਸਿੰਘ ਨੂੰ ਸੀਖਾਂ ਲਾ ਲਈ ਸਰੀਰ ਤੋਂ। ਸ਼ਹੀਦ ਕਰਤੇ ਖੜਾ ਕਰਦੇ ਖੜਗ ਸਿੰਘ, ਸ਼ਹੀਦ ਕਰਤੇ ਖੜਾ ਕਰਦੇ ਖੜਗ ਸਿੰਘ, ਅੱਖਾਂ ਮੂਹਰੇ ਜੈ ਸਿੰਘ ਦੇ। ਸ਼ਹੀਦ ਕਰਤੇ ਖੜਾ ਕਰਦੇ ਖੜਗ ਸਿੰਘ, ਅੱਖਾਂ ਮੂਹਰੇ ਜੈ ਸਿੰਘ ਦੇ। ਨੂੰ ਅਮਰ ਕੌਰ, ਨੂੰ ਅਮਰ ਕੌਰ ਸੱਸ ਧੰਨ ਕੌਰ ਨੇ ਤਸੀਹੇ ਝੱਲੇ ਉੱਤੇ ਜਿੰਦ ਦੇ। ਅੰਤ ਚਾਰਾਂ ਦੇ ਪੌਰਾਂ ਨੇ ਮਾਰੀ ਉਡਾਰੀਆਂ, ਅੰਤ ਚਾਰਾਂ ਦੇ ਪੌਰਾਂ ਨੇ ਮਾਰੀ ਉਡਾਰੀਆਂ, ਨਿਕਲ ਕੇ ਸੀ ਸਰੀਰ ਤੋਂ। ਪੁੱਠਾ ਲਮਕਾ ਕੇ ਭਾਈ ਜੈ ਸਿੰਘ ਨੂੰ ਸੀਖਾਂ ਲਾ ਲਈ ਸਰੀਰ ਤੋਂ। ਪੁੱਠਾ ਲਮਕਾ ਕੇ ਭਾਈ ਜੈ ਸਿੰਘ ਨੂੰ ਸੀਖਾਂ ਲਾ ਲਈ ਸਰੀਰ ਤੋਂ। ਆਖਰੀ ਬੰਦ ਕਹਿਣੇ ਜਾ ਰਿਹਾ ਜੀ। ਕਦੇ ਭੁੱਲੀਆਂ ਨਾ ਜਾਣ ਕੁਰਬਾਨੀਆਂ, ਕਦੇ ਭੁੱਲੀਆਂ ਨਾ ਜਾਣ ਕੁਰਬਾਨੀਆਂ ਗੁਰੂ ਦੇ ਪਿਆਰਿਆਂ ਦੀਆਂ। ਕਦੇ ਭੁੱਲੀਆਂ ਨਾ ਜਾਣ ਕੁਰਬਾਨੀਆਂ ਗੁਰੂ ਦੇ ਪਿਆਰਿਆਂ ਦੀਆਂ। ਜੜ੍ਹਾਂ ਪੁੱਟੀਆਂ ਦਲੀਪ ਹੋਣ ਜਾਣੀਆਂ, ਉਹ ਜੜ੍ਹਾਂ ਪੁੱਟੀਆਂ ਦਲੀਪ ਹੋਣ ਜਾਣੀਆਂ ਮੁਗਲ ਹੰਕਾਰਿਆਂ ਦੀਆਂ। ਜੜ੍ਹਾਂ ਪੁੱਟੀਆਂ ਦਲੀਪ ਹੋਣ ਜਾਣੀਆਂ ਬਈ ਬਈ ਜ਼ੁਲਮ ਹੰਕਾਰਿਆਂ ਦੀਆਂ। ਫਤਿਹ ਖਾਲਸਾ ਕਰੂਗਾ ਦਿਨ ਦੂਰ ਨੀ, ਫਤਿਹ ਖਾਲਸਾ ਕਰੂਗਾ ਦਿਨ ਦੂਰ ਨੀ, ਇਹ ਜ਼ੁਲਮਾਂ ਦੀ ਜੰਜੀਰ ਤੋਂ। ਪੁੱਠਾ ਲਮਕਾ ਕੇ ਭਾਈ ਜੈ ਸਿੰਘ ਨੂੰ ਸੀਖਾਂ ਨੇ ਲਾ ਲਈ ਸਰੀਰ ਤੋਂ। ਪੁੱਠਾ ਲਮਕਾ ਕੇ ਭਾਈ ਜੈ ਸਿੰਘ ਨੂੰ ਸੀਖਾਂ ਨੇ ਲਾ ਲਈ ਸਰੀਰ ਤੋਂ। ਸਿੰਘਾਂ ਸਿਦਕ ਨਿਭਾਏ ਚੋਰੀ ਜ਼ਾਲਮਾਂ ਨੇ ਲਾਏ, ਸਿੰਘਾਂ ਸਿਦਕ ਨਿਭਾਏ ਚੋਰੀ ਜ਼ਾਲਮਾਂ ਨੇ ਲਾਏ। ਹੱਸ ਹੱਸ ਕੇ ਸੀ ਪਾ ਲੀਆਂ ਸ਼ਹੀਦੀਆਂ, ਹੱਸ ਹੱਸ ਕੇ ਸੀ ਪਾ ਲੀਆਂ ਸ਼ਹੀਦੀਆਂ, ਨਾ ਬੇਮੁਖ ਹੋਏ ਜ਼ਮੀਰ ਤੋਂ। ਪੁੱਠਾ ਲਮਕਾ ਕੇ ਭਾਈ ਜੈ ਸਿੰਘ ਨੂੰ ਸੀਖਾਂ ਲਾ ਲਈ ਸਰੀਰ ਤੋਂ। ਪੁੱਠਾ ਲਮਕਾ ਕੇ ਭਾਈ ਜੈ ਸਿੰਘ ਨੂੰ ਸੀਖਾਂ ਲਾ ਲਈ ਸਰੀਰ ਤੋਂ। ਪੁੱਠਾ ਲਮਕਾ ਕੇ ਭਾਈ ਜੈ ਸਿੰਘ ਨੂੰ ਸੀਖਾਂ ਲਾ ਲਈ ਸਰੀਰ ਤੋਂ। ਲਓ ਜੀ, ਖਿਮਾ ਚਾਹਾਂਗਾ ਕਿਉਂਕਿ ਪੰਜ ਮਿੰਟ ਤਾਂ ਐਵੇਂ ਲੰਘ ਜਾਂਦੇ ਨੇ, ਔਰ ਜਿਹੜੇ ਬੰਦੇ ਦਾ ਆਦਤ ਕਹਿ ਲਈਏ, ਸੁਭਾਅ ਕਹਿ ਲਈਏ, ਸੱਤ ਘੰਟੇ ਗਾਉਣ ਵਾਸਤੇ, ਬਾਬੇ ਦੀ ਰਹਿਮਤ ਹੈ ਮੇਰੇ ਪਾਤਸ਼ਾਹ ਦੀ, ਉਹਨੂੰ ਪੰਜਾਂ ਸੱਤਾਂ ਮਿੰਟਾਂ ਨਾਲ ਤਾਂ ਗਲੇ ਗਰਮ ਹੁੰਦਾ। ਪਰ ਮੈਂ ਪ੍ਰਬੰਧਕ ਸੱਜਣਾ ਦਾ, ਰੋਸ਼ਨ ਜੀ, ਸਰਦਾਰ ਬਹਾਦਰ ਸਰਦਾਰ ਮੇਰੇ ਮਿੱਤਰਾਂ ਦੀ ਦੁਨੀਆ ਵਿੱਚੋਂ ਭਾਈ ਜੋਗਾ ਸਿੰਘ ਜੀ ਔਰ ਸਾਡੇ ਸਕੱਤਰ ਸਾਹਿਬਾਨ ਨੈਣਾ ਵਾਲੇ, ਇਹਨਾਂ ਦਾ ਵੀ ਸਾਰੀ ਕਮੇਟੀ ਦਾ ਆਪਣੇ ਵੱਲੋਂ ਮੈਂ ਕੋਟਨ ਕੋਟਨ ਧੰਨਵਾਦ ਕਰਦਾ, ਖਾਸ ਕਰਕੇ ਸ਼ਹੀਦ ਸਿੰਘ ਪਰਿਵਾਰ ਦਾ। ਸੋ ਬੁਲਾਓ ਫਤਿਹ, ਆਉਣ ਵਾਲੇ ਬੁਲਾਰਿਆਂ ਦਾ ਕਰੋ ਮਾਣ, ਕਰੋ ਸਤਿਕਾਰ। ਆਪ ਜੀ ਦਾ ਦਾਸ ਜਰਨੈਲ ਮਾਣਕ ਨੂਰ ਖੇੜੀਆਂ, ਯੂਟਿਊਬ ਦੇ ਉੱਤੇ ਬਾਬੇ ਦੀ ਕਿਰਪਾ ਦੇ ਨਾਲ ਇੱਕ ਨਹੀਂ ਹਜ਼ਾਰਾਂ ਹੀ ਮੇਰੇ ਪ੍ਰੋਗਰਾਮ ਨੇ। ਸੋ ਬੁਲਾਓ ਫਤਿਹ, ਦੇਵੋ ਪਿਆਰ ਦਾ ਸਬੂਤ। ਸਿੰਘ ਆਖੋ ਗੱਜ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।